ਟਰੈਕਟਰ ਤੇਲ ਵੀ ਦੇ ਦਾਂਗੇ।
ਹਾਂਜੀ।
ਮਿੱਟੀ ਵੀ ਕਿਤੇ ਚੁੱਕ ਲਾਂਗੇ।
ਹਾਂਜੀ।
ਉਹ ਸਾਰਾ ਲਾ ਕੇ ਪਿੰਡ ਦੇ ਸਾਰੇ ਬੰਦੇ ਲੱਗ ਕੇ
ਕਰ ਸਕਦੇ ਆ ਜੀ। ਇਹ ਕਿਹੜਾ ਨਾਲੇ ਕਿਸੇ ਇੱਕ ਬੰਦੇ ਦਾ ਕੰਮ ਆ, ਸਾਰੇ ਪਿੰਡ ਦਾ ਹੀ ਆ।
ਨਾਲ ਕੰਗਰੋੜ ਵਾਲਿਆਂ ਨੂੰ ਲੈ ਲਾਂਗੇ।
ਹਾਂਜੀ ਹਾਂਜੀ।
ਇੱਧਰ ਭਰੋਲੀ ਵੱਲ ਵੀ ਜਾਂਦਾ ਹੈ।
ਜਾਂਦਾ ਜਾਂਦਾ ਜੀ।
ਸਾਰਾ ਨਾਲ
ਇਹ ਹੋ ਜਵੇ ਤਾਂ ਜ਼ਿਆਦਾ ਵਧੀਆ ਜੀ। ਚਲੇ ਗਿਆ ਵਾ। ਬਸਤੀ 'ਚ ਵੀ ਇੱਕ ਦੋ ਘਰਾਂ 'ਚ ਪਾਣੀ ਗਿਆ ਵਾ ਜੀ, ਆਬਾਦੀ 'ਚ। ਮਸਲਾ ਇਹ ਹਜੇ ਮਗਰ ਕਿਹੜਾ ਪਾਣੀ ਬੰਦ ਹੋਇਆ ਜੀ, ਮਗਰੋਂ ਆਈ ਜਾਂਦਾ ਵਾ। ਮਗਰ ਵੀ ਮੀਂਹ ਪਈ ਜਾਂਦੇ ਆ, ਵਧਣਾ ਹੀ ਆ। ਹਾਂਜੀ, ਇੱਥੋਂ ਤੱਕ ਤਾਂ ਬੱਚਾ ਇੱਥੋਂ ਅੱਗੇ ਜਾ ਕੇ ਇੱਥੋਂ ਚੱਕ ਹੋਇਆ ਵਾ, ਉਹ ਇੱਧਰ ਨੂੰ ਮਾਰ ਕਰਦਾ ਵਾ। ਹੈ ਕੋਈ ਜ਼ਿਆਦਾ ਵੀ ਨਹੀਂ ਹੈਗਾ ਯਾਰ, ਮੇਰੇ ਨਾਲ ਦੋ ਤਿੰਨ ਖੇਤਾਂ ਦਾ ਤਾਂ ਹੋਊਗਾ ਯਾਰ।
ਇਹ ਤਾਂ ਆਪਾਂ ਕਰ ਸਕਦੇ, ਦਸ ਪੰਦਰਾਂ ਲੱਖ ਦਾ ਖਰਚਾ ਜਾਣਾ।
ਆਹੋ, ਇੰਨੇ ਨਾਲ।
ਕਰਦੇ ਆ, ਕੁਛ ਕਰਦੇ ਆ।
ਦੱਸੋ ਤਕਲੀਫ ਜਿਹੜੀ ਹੈਗੀ ਦੱਸ ਦਿਓ।
ਇਹ ਤਾਂ ਕੁਦਰਤੀ, ਹੋਰ ਦੱਸੋ ਕੋਈ ਕੀ ਚਾਹੀਦੀ ਆ?
ਹੋਰ ਕੋਈ ਚੀਜ਼ ਚਾਹੀਦੀ ਦੱਸ ਦਿਓ।
ਇਹ ਤਾਂ ਕੁਦਰਤ ਦੀ ਮਾਰ ਪੈ ਗਈ। ਇਹ ਆ ਵੀ ਭੁੱਖਾ ਨਾ ਮਰੇ, ਬਾਕੀ ਉਹ ਜੋ ਕੁਦਰਤ ਦਾ ਭਾਣਾ ਮੰਨਣਾ ਪੈਣਾ।
ਬਾਕੀ ਪੂਰੀ ਹੈਗੀ ਆ।
ਇੱਥੇ ਪੈਂਦਾ।
ਹਾਂ, ਸਾਰਾ ਹੀ ਪਾਣੀ ਆ।
ਇਹ ਚੋਅ ਦਾ ਹੀ ਪਾਣੀ ਆ ਸਾਰਾ ਜੀ।
ਇੱਕ ਚੋਅ ਪੈ ਜਾਂਦਾ ਆ ਸਾਡੇ ਸਾਹਮਣੇ ਤੁਹਾਡੇ ਕੋਲੇ ਵਾਲਾ। ਇਹ ਸਾਨੂੰ ਬਹੁਤ ਮਾਰ ਬੰਦ ਸੀ ਸਾਡੀ ਸਾਰੀ ਆ, ਪਾਣੀ ਸਾਰਾ ਇੱਧਰੋਂ ਹੀ ਗਿਆ ਪਿੰਡ।
ਅੱਗੇ ਦਾ ਸਾਰੇ ਅਫਸਰ ਆਇਓ, ਬੁਲਾਇਓ ਸਾਰੇ। ਇੱਥੇ ਤੇਜ਼ ਆ। ਇਹ ਗਾਹਾਂ ਕਿਹੜੇ ਪਿੰਡ ਜਾਂਦਾ? ਭਰੋਲੀ ਨੂੰ ਜਾਂਦਾ ਹੈ, ਭਰੋਲੀ ਨੂੰ।
ਇਹ
ਇਹ ਸਿੱਧਾ ਬਾਂਧਾਂ ਨੂੰ ਨਿਕਲਦਾ ਜੀ। ਬਾਂਧਾਂ ਨੂੰ ਆਪਣੇ ਏਰੀਏ ਇਸ ਤਰ੍ਹਾਂ ਹੀ ਪੈਂਦਾ। ਇਹ ਅੱਗੇ ਦਾ ਕੰਮ ਕਰਕੇ ਜਾਣਾ।
ਇਹ ਕਰਾ ਦਿਓ ਤਾਂ ਤੁਹਾਡਾ ਗੋਲ ਨਹੀਂ ਭੁੱਲਦਾ।
ਇਹ ਨਹੀਂ ਅੱਜ ਜਿੰਨੇ ਪੈਸੇ ਕਰਾਓ ਤੁਸੀਂ ਲੱਗ ਆ ਜਾਣਾ।
ਬੰਨ ਦਾ ਹੀ ਪਾਓ।
ਬੰਨ ਬੰਨ ਕਰਨਾ ਜਿਹੜਾ ਜਿੰਨਾ ਮਿੱਟੀ
ਉਹੀ ਆ ਜ਼ਿਆਦਾ, ਉਹ ਜਿਹੜਾ ਸਾਰਾ ਇੱਧਰ ਨੂੰ ਮਾਰ ਪਾਉਂਦਾ ਵਾ ਜੀ ਜਿੰਨਾ ਵੀ ਆ। ਇੱਕ ਮਸਲਾ ਹੋਰ ਪੈ ਜਾਂਦਾ, ਜਿਹੜਾ ਆਪਣਾ ਪਾਣੀ ਵਾਲਾ ਚੋਅ ਆ, ਉਹ ਅੱਗੇ ਡਾਕ ਲਾ ਦਿੰਦਾ। ਜਦੋਂ ਡਾਕ ਲੱਗਦੀ, ਉਹ ਪਾਣੀ ਸਾਰਾ ਇੱਧਰ ਨੂੰ ਹੀ ਆਉਂਦਾ ਵਾ। ਅੱਗੇ ਬਈ ਦਾ ਪਾਣੀ ਜਾਣਾ ਬੰਦ ਹੋ ਜਾਂਦਾ।